ਹੁਣ ਆਪਾਂ ਕਰਤਾਰਪੁਰ ਸਾਹਿਬ ਦਾ ਜਿਹੜਾ ਮਿਊਜ਼ੀਅਮ ਬਣਾਇਆ ਹੋਇਆ ਇੱਥੇ, ਉਹਦੇ ਵਿੱਚ ਖੜ੍ਹੇ ਹਾਂ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਨੇ ਫੋਟੋਆਂ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ। ਇਸੇ ਤਰ੍ਹਾਂ ਹੀ ਇੱਥੇ ਕਈ ਤਰੀਕਿਆਂ ਦੇ ਨਾਲ ਇੱਕ ਓੰਕਾਰ ਦੇ ਡਿਜ਼ਾਈਨ ਬਣਾਏ ਹੋਏ ਨੇ। ਹੱਥੀਂ ਬਣਾਈ ਹੋਈ ਪੇਂਟਿੰਗ ਸਾਹਿਬ ਸ਼੍ਰੀ ਗੁਰੂ ਮਹਾਰਾਜ ਦਾ ਪੋਰਟਰੇਟ। ਇਹ ਫੋਟੋ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਹੈ। ਥੋੜ੍ਹਾ ਟੇਢਾ ਜ਼ਿਆਦਾ ਹੋ, ਇਹਨਾਂ ਦੀ ਇੱਕ ਅੱਖ ਪ੍ਰਿੰਟਿੰਗ ਦੇ ਵਿੱਚ ਨਹੀਂ ਹੈ, ਥੋੜ੍ਹਾ ਆਊਟਰ। ਜਾਂ ਤਸਵੀਰਾਂ ਰਣਜੀਤ ਸਿੰਘ ਜੀ ਦਾ ਫਿਰ ਇੱਕ ਉਹ ਨੇ। ਸਾਹਿਬ ਦੇ ਗੁਰਦੁਆਰਾ ਸਾਹਿਬ ਦਾ ਗੁੰਮਜ, ਇੱਕ ਓੰਕਾਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਇੱਕ ਓੰਕਾਰ ਦੇ। ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਸਿੱਖ ਬੱਚਿਆਂ ਦੇ ਤਸਵੀਰਾਂ ਰਾਹੀਂ ਕਿ ਇੱਥੇ ਪਾਕਿਸਤਾਨ ਦੇ ਵਿੱਚ ਸਿੱਖਾਂ ਨੂੰ ਆਪਣੇ ਧਾਰਮਿਕ ਅਕੀਦੇ, ਧਾਰਮਿਕ ਪ੍ਰੋਗਰਾਮ ਕਰਨ ਦਾ ਪੂਰਾ ਹੱਕ ਦਿੱਤਾ ਜਾਂਦਾ। ਇਹ ਸਭ ਸ਼੍ਰੀ ਕਰਤਾਰਪੁਰ ਸਾਹਿਬ ਦੇ ਮਿਊਜ਼ੀਅਮ ਦੇ ਵਿੱਚ ਤਸਵੀਰਾਂ ਇਸ ਤਰ੍ਹਾਂ ਦੀਆਂ ਲੱਗੀਆਂ ਹੋਈਆਂ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦਾ ਮੁਜੱਸਮਾ, ਪੋਰਟਰੇਟ, ਬੁੱਤ ਕਹਿ ਲਈਏ ਆਪਾਂ। ਹੁਣ ਸੰਗਤਾਂ ਇੱਧਰੋਂ ਕਰਤਾਰਪੁਰ ਕੋਰੀਡੋਰ ਕਨੀਓ ਵੀ ਆਈਆਂ ਨੇ, ਆਪਣੇ ਡੇਰਾ ਬਾਬਾ ਨਾਨਕ ਕਨੀਓ। ਜੋ ਸਿੱਖ, ਇੰਡੀਅਨ ਸਿੱਖ ਪਾਕਿਸਤਾਨ ਵਾਲੀ ਸਾਈਡ ਤੋਂ ਆਉਂਦੇ ਨੇ, ਉਹਨਾਂ ਦੇ I card ਦੀ ਪੱਟੀ ਹੈ ਜਿਹੜੀ ਉਹ ਨੀਲੇ ਰੰਗ ਦੀ ਹੁੰਦੀ ਹੈ। ਜਿਹੜੇ ਕਰਤਾਰਪੁਰ ਸਾਹਿਬ ਆਉਂਦੇ ਨੇ ਡੇਰਾ ਬਾਬਾ ਨਾਨਕ ਕਨੀਓ, ਉਹਨਾਂ ਦੀ ਪੀਲੇ ਰੰਗ ਦੀ ਹੁੰਦੀ ਹੈ। ਇੱਥੋਂ ਪਛਾਣ ਹੋ ਜਾਂਦੀ ਹੈ ਵੀ ਇਹ ਬੰਦਾ ਸਾਡੇ ਜਥੇ ਦਾ ਹੈ ਜਾਂ ਹੁਣੇ ਆਇਆ ਹੈ। ਸ਼ਾਇਦ ਇਹ ਹੋ ਸਕਦਾ ਸੇਲ ਕਰਨ ਦੇ ਲਈ ਹੋਣ, ਕਿਉਂਕਿ ਇੱਥੇ ਬਬਲ ਰੈਪ ਵੀ ਰੱਖਿਆ ਹੋਇਆ, ਹੋ ਸਕਦਾ ਸੇਲ ਕਰਨ ਵਾਸਤੇ ਹੋਣ। ਹਾਂ, ਵੀਰ ਜੀ ਨੂੰ ਪੁੱਛਿਆ ਕਿ ਇਹ ਸੇਲ ਕਰਨ ਵਾਸਤੇ ਨੇ, ਕਿਉਂਕਿ ਇਹ ਆਰਟ ਗੈਲਰੀ ਹੈ, ਨਾਟ ਏ ਮਿਊਜ਼ੀਅਮ, ਮਿਊਜ਼ੀਅਮ ਨਹੀਂ, ਇੱਕ ਆਰਟ ਗੈਲਰੀ ਹੈ ਜਿੱਥੋਂ ਤੁਸੀਂ ਆਪਣੀ ਪਸੰਦ ਦੀ ਤਸਵੀਰ ਇਹਨਾਂ ਤੋਂ ਲਿਜਾ ਸਕਦੇ ਹੋ। ਯਾਨੀ ਤੁਸੀਂ ਜਦੋਂ ਵੀ ਕਰਤਾਰਪੁਰ ਸਾਹਿਬ ਆਓ, ਇਸ ਆਰਟ ਗੈਲਰੀ ਦੇ ਵਿੱਚ ਆਓ, ਇੱਥੋਂ ਤੁਸੀਂ ਆਪਣੇ ਪਸੰਦ ਦੀ ਤਸਵੀਰ ਲਿਜਾ ਸਕਦੇ ਹੋ। ਉਸ ਦੇ ਲਈ ਤੁਹਾਨੂੰ ਪਾਕਿਸਤਾਨੀ ਕਰੰਸੀ ਐਕਸਚੇਂਜ ਕਰਾਉਣੀ ਪਵੇਗੀ। ਜਿੱਧਰ ਇਹਨਾਂ ਦਾ ਬਾਜ਼ਾਰ ਹੈ, ਆਪਾਂ ਆਰਟ ਗੈਲਰੀ 'ਚ ਸਾਹਮਣੇ ਲੰਗਰ ਸਾਹਿਬ ਹੈ, ਲੰਗਰ ਸਾਹਿਬ ਦੇ ਪਿਛਲੇ ਪਾਸੇ ਬਾਜ਼ਾਰ ਹੈ। ਉੱਥੇ ਫਸਟ ਜਿਹੜੀ ਦੁਕਾਨ ਹੈ, ਪਹਿਲੀ ਦੁਕਾਨ ਹੈ ਜਿਹੜੀ, ਉਹ ATM ਲਿਖਿਆ ਹੋਇਆ, ਯਾਨੀ ਕਿ ਪੈਸਾ ਵਗੈਰਾ ਉੱਥੋਂ ਆਪਾਂ ਐਕਸਚੇਂਜ ਕਰਾ ਸਕਦੇ ਹਾਂ। ਉਹਦੇ ਵਾਸਤੇ ਤੁਹਾਡਾ ਪਾਸਪੋਰਟ ਲੱਗਦਾ। 2 ਰੁਪਈਏ 80 ਪੈਸੇ ਦੇ ਹਿਸਾਬ ਨਾਲ ਅੱਜ ਉਹ ਪੇਮੈਂਟ ਦੇ ਰਹੇ ਨੇ। ਅੱਗੇ ਆਪਾਂ ਜਿਹੋ ਜਿਹਾ ਕਰੰਸੀ ਉੱਪਰ ਥੱਲੇ ਹੁੰਦੀ ਰਹਿੰਦੀ, ਉਹੋ ਜਿਹਾ ਰੇਟ ਬਦਲਦਾ ਰਹਿੰਦਾ। ਠੀਕ ਹੈ ਜੀ, ਚਲੋ ਇਹ ਸੀਗਾ ਆਪਣਾ ਆਰਟ ਗੈਲਰੀ ਦਾ ਗੇੜਾ। ਠੀਕ ਹੈ, ਥੋੜ੍ਹੀ ਥੋੜ੍ਹੀ ਗੱਲ ਤੇ ਉਵੇਂ। ਇਸ ਮੁਜੱਸਮੇ ਬਾਰੇ, ਮੂਰਤੀ ਬਾਰੇ ਮੈਂ ਦੱਸਦਾ ਵੀ ਇਹ ਕਿੱਥੇ ਲਗਾਈ ਗਈ ਹੈ। ਇਸ ਪਾਸੇ ਕੋਰੀਡੋਰ ਦਾ ਕਰਤਾਰਪੁਰ ਸਾਹਿਬ ਦਾ ਬਾਜ਼ਾਰ ਹੈ, ਜਿਹੜੀ ਮਾਰਕੀਟ ਹੈ ਇਸ ਪਾਸੇ ਆ ਗਈ। ਸਾਹਮਣੇ ਲੰਗਰ ਹਾਲ ਆ ਗਿਆ, ਇੱਧਰ ਦਰਬਾਰ ਸਾਹਿਬ ਦੀ ਬਿਲਡਿੰਗ ਆ ਗਈ ਸਾਰੀ, ਆਹ ਦਰਸ਼ਨੀ ਡਿਉਢੀ ਆ ਗਈ। ਤੇ ਵਿਚਾਲੇ ਗਰਾਊਂਡ ਦੇ ਵਿੱਚ ਇੱਥੇ ਸੜਕ ਦੇ ਨੇੜੇ, ਇਹ ਮੇਨ ਸੜਕ ਹੈ, ਉਹ ਇਹਨਾਂ ਦਾ ਚੈਕਿੰਗ ਟਰਮੀਨਲ ਹੈਗਾ। ਜਦੋਂ ਆਪਾਂ ਪਾਕਿਸਤਾਨ ਵਾਲੀ ਸਾਈਡ ਤੋਂ ਆਉਂਦੇ ਹਾਂ ਤਾਂ ਉਸ ਦੇ ਵਿੱਚ ਦੀ ਲੰਘਾ ਕੇ ਜਦੋਂ ਅੱਗੇ ਕੱਢਦੇ ਨੇ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਦਰਸ਼ਨੀ ਡਿਉਢੀ ਦੇ ਬਰਾਬਰ ਮਾਰਕੀਟ ਅਤੇ ਦਰਸ਼ਨੀ ਡਿਉਢੀ ਦੇ ਵਿਚਕਾਰ ਇਹ ਮੂਰਤੀ ਇੱਥੇ ਲਗਾਈ ਗਈ ਹੈ।
ਪਹਿਲੇ ਮਜ਼ਹਬ, ਫਿਰ
आ जाओ, पीछे आ जाओ थोड़ा सा। जी सर, प्लीज़ देखिएगा।
नहीं, बस और कोई ना अंदर आए, बस जो आ गया आ गया, और कोई ना।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਰਤਾਰਪੁਰ ਸਾਹਿਬ ਤੋਂ ਹੁਣ ਸਾਡੀ ਵਾਪਸੀ ਹੈ। ਇਸ ਵਕਤ ਅਸੀਂ ਜਾਵਾਂਗੇ ਗੁਰਦੁਆਰਾ ਰੋੜੀ ਸਾਹਿਬ, ਜੋ ਕਿ ਭਾਈ ਲਾਲੋ ਜੀ ਦਾ ਐਮਨਾਬਾਦ ਵਿਖੇ ਹੈ। ਉੱਥੇ ਮੱਥਾ ਟੇਕਦੀ ਹੋਈ ਸੰਗਤ ਫਿਰ ਅੱਗੇ ਜਾਊਗੀ ਲਾਹੌਰ ਗੁਰਦੁਆਰਾ ਡੇਰਾ ਸਾਹਿਬ ਸ਼ਾਮ ਤੱਕ। ਫਿਰ 3 ਰਾਤਾਂ ਉੱਥੇ ਰਹਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਲਾਹੌਰ। ਹੁਣ ਸੰਗਤ ਇੱਥੇ ਇਕੱਠੀ ਹੋਣੀ ਸ਼ੁਰੂ ਹੋ ਗਈ। 1:30 ਵਜੇ ਪਾਕਿਸਤਾਨੀ ਟਾਈਮ, 2 ਵਜੇ ਭਾਰਤੀ ਟਾਈਮ ਦੇ ਮੁਤਾਬਕ ਸਾਨੂੰ ਬੁਲਾਇਆ ਗਿਆ ਸੀਗਾ। ਕੁਛ ਟਾਈਮ ਬਾਕੀ ਰਹਿ ਗਿਆ, ਸੰਗਤਾਂ ਆ ਰਹੀਆਂ ਨੇ ਲਗਾਤਾਰ। 15-20 ਮਿੰਟ ਦਾ ਸਮਾਂ ਹੋ ਗਿਆ ਸੰਗਤਾਂ ਨੂੰ ਇੱਥੇ ਇਕੱਠੀਆਂ ਹੁੰਦੀਆਂ ਨੂੰ। ਹਾਲੇ ਹੋਰ ਵੀ ਸੰਗਤ ਰਹਿੰਦੀ ਆ ਆਉਣ ਕੰਨੀਆਂ, ਆਈ ਜਾ ਰਹੇ ਨੇ। ਜਦੋਂ ਸਾਰੇ ਇਕੱਠੇ ਹੋ ਗਏ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਬਾਹਰੇ ਕੱਢਣਗੇ। ਵੱਡੇ ਵੱਡੇ ਸੂਟਕੇਸ, ਬੈਗ ਚੱਕੇ ਹੋਏ, ਇੱਕ ਇੱਕ ਬੰਦੇ ਲਵੇ ਦੋ ਦੋ ਅਟੈਚੀ ਕੇਸ ਨੇ। ਇੱਕ ਵਾਰੀ ਗੇਟ ਖੁੱਲ੍ਹ ਗਿਆ ਸੀਗਾ, ਲੋਕਾਂ ਨੇ ਧੱਕਾ ਕਰਿਆ, ਕੁਛ ਲੋਕ ਬਾਹਰ ਨਿਕਲ ਗਏ ਅਤੇ ਕੁਛ ਲੋਕ ਅੰਦਰ ਰਹਿ ਗਏ ਸੀ, ਗੇਟ ਬੰਦ ਕਰਤਾ। ਹੁਣ ਦੁਬਾਰਾ ਫੇਰ ਐਡਜਸਟਮੈਂਟ ਕਰਕੇ ਫੇਰ ਗੇਟ ਖੋਲ੍ਹਿਆ ਗਿਆ। ਲੋਕ ਨਾਲੇ ਸਭ ਨੂੰ ਪਤਾ ਹੈ ਵੀ ਆਪਦੀ ਬੱਸ ਦੇ ਵਿੱਚ ਆਪਦੀ ਸੀਟ 'ਤੇ ਜਾ ਕੇ ਬੈਠਣਾ ਹੈ। ਸਾਰੀਆਂ ਬੱਸਾਂ ਭਰਨ ਤੋਂ ਬਾਅਦ ਇਹ ਤੋਰਨਗੇ, ਕੋਈ ਇੱਕ ਬੰਦਾ ਵੀ ਜੇ ਘੱਟ ਰਹੇ ਜੇ ਫਿਰ ਵੀ ਬੱਸਾਂ ਤੁਰਦੀਆਂ ਨਹੀਂ ਹੈਗੀਆਂ। ਫਿਰ ਵੀ ਲੋਕ ਇੰਨਾ ਜ਼ਿਆਦਾ ਧੱਕਾ ਕਰਦੇ ਨੇ, ਇੱਕ ਦੂਜੇ ਦੇ ਉੱਪਰ ਦੀ ਧੱਕਾ ਮੁੱਕੀ, ਪਤਾ ਨਹੀਂ ਕੀ ਅੱਗੇ ਜਾ ਕੇ ਇਹਨਾਂ ਨੇ ਜਲਦੀ ਕਰਕੇ ਲੈਣਾ ਹੈ। ਸਤਿ ਸ੍ਰੀ ਅਕਾਲ।
ਉਹਦਾ ਗਲਾ ਖਰਾਬ ਹੋ ਗਿਆ ਬੁੜੇ ਦਾ।
ਬੱਸਾਂ ਲਾਈਨ 'ਤੇ ਲੱਗ ਚੁੱਕੀਆਂ ਨੇ। ਸਤਿ ਸ੍ਰੀ ਅਕਾਲ।
ਉਹ ਤੇਜਿਆ ਤੇਰਾ ਦਮ ਚੜ ਰਿਹਾ ਹੈ।
ਰਵਾਨਗੀ ਬੱਸਾਂ ਆਪਦੇ ਸੀਰੀਅਲ ਬਾਜ਼ ਨੰਬਰਵਾਰ ਅੱਗੇ ਨੂੰ ਚੱਲੀਆਂ ਨੇ।
ਵਾਹ ਜੀ ਵਾਹ, ਵਾਹ ਜੀ ਵਾਹ, ਸਿੰਘ ਜੀ।
ਤਾਂ ਉਹ ਨਹੀਂ ਆਇਆ ਆਪਣੇ ਨਾਲ ਆ ਗਿਆ ਨਾ, ਆਇਆ ਨਹੀਂ ਉਹ ਸੂਬੇਦਾਰ ਨਹੀਂ ਆਇਆ। ਤੇਜ ਦੀ ਦਾ ਮੂਵੀ ਬਣਾ ਦੇ, ਪਰ ਤੂੰ ਤੇਜ ਦੀ ਬਣਾ ਦੀ ਵਿਚਾਰੇ ਦੀ।
ਤੇਜ਼ ਤਾਂ ਜਾਏ ਕਹਾਂ ਰਿਹਾ, ਕਿੱਥੋਂ ਬਣੂਗਾ?
ਮੈਂ
ਦੁਬਾਰਾ ਫੇਰ ਬੱਸ ਦੇ ਵਿੱਚ ਆ ਕੇ ਬਹਿ ਗਏ ਤੇ ਹੁਣ ਅਸੀਂ ਜਾਵਾਂਗੇ ਰੋੜੀ ਸਾਹਿਬ ਗੁਰਦੁਆਰਾ।
ਮੇਰੀ ਤਾਂ ਬਹੁਤ ਬਣ ਰਹੀ ਹੈ, ਮੈਨੂੰ ਤਾਂ ਲੋੜ ਨਹੀਂ ਹੈਗੀ ਇੰਨੀ।
ਇਹਦਾ ਹੀ ਤਾਂ ਕੱਢਦੇ ਮਿੱਟੀ ਬਣਾ।
ਇਹ ਹੈ ਕਰਤਾਰਪੁਰ ਪਿੰਡ, ਪਾਕਿਸਤਾਨ ਵਾਲੀ ਸਾਈਡ, ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਕੇ ਚੈੱਕ ਪੋਸਟ ਵਗੈਰਾ ਪਾਰ ਕਰਕੇ। ਨਾਰੋਵਾਲ ਦੇ ਵਿੱਚ ਦੀ ਲੰਘ ਰਿਹਾ ਹੁਣ ਆਪਾਂ। ਇੱਥੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਾਂ ਸ਼ਹਿਰਾਂ ਤੋਂ ਬਾਹਰ ਵੀ ਆਪਾਂ ਦੇਖੀਏ, ਸੜਕਾਂ ਦੇ ਉੱਪਰ ਅਵਾਰਾ ਪਸ਼ੂ ਨਹੀਂ ਹੈਗੇ। ਖੇਤਾਂ ਦੇ ਵਿੱਚ ਆਪਾਂ ਨੂੰ ਬੱਕਰੀਆਂ ਚਰਦੀਆਂ ਮਿਲ ਜਾਣਗੀਆਂ, ਗਧੇ ਚਰਦੇ ਮਿਲ ਜਾਣਗੇ, ਆਹ ਮੈਂਸ ਚਰ ਰਹੀ ਹੈ ਦੇਖੋ, ਪਰ ਸੜਕ ਦੇ ਉੱਪਰ ਕੋਈ ਫਾਲਤੂ ਪਸ਼ੂ ਡੰਗਰ ਸੜਕ ਦੇ ਉੱਪਰ ਨਹੀਂ ਆਪਾਂ ਨੂੰ ਦੇਖਣ ਨੂੰ ਮਿਲਦਾ। ਆਪਣੇ ਥਾਂ ਥਾਂ 'ਤੇ ਫਿਰਦੇ ਰਹਿੰਦੇ ਨੇ, ਐਕਸੀਡੈਂਟਾਂ ਦਾ ਕਾਰਨ ਬਣਦੇ ਨੇ। ਇੱਥੇ ਇੱਕ ਵੀ ਪਸ਼ੂ ਨਹੀਂ ਦੇਖਣ ਨੂੰ ਮਿਲਿਆ। ਚਾਹੇ ਚਲੋ ਵੱਡੇ ਰੋਡਾਂ 'ਤੇ ਤਾਂ ਨਹੀਂ ਪਸ਼ੂ ਚੜ੍ਹਦੇ, ਕਿਉਂਕਿ ਉਸ ਏਰੀਏ 'ਚ ਉਹਨਾਂ ਨੂੰ ਆਲੇ ਦੁਆਲੇ ਵਧੀਆ ਬਾਊਂਡਰੀਆਂ ਵਗੈਰਾ ਕਰੀਆਂ ਹੁੰਦੀਆਂ ਨੇ ਵੱਡੇ ਰੋਡਾਂ 'ਤੇ। ਇਹ ਲਿੰਕ ਰੋਡ ਹੈਗਾ, ਆਪਾਂ GT road ਵਾਂਗੂ ਛੋਟਾ ਲਿੰਕ ਰੋਡ ਹੈਗਾ, ਇਹਦੇ ਉੱਪਰ ਵੀ ਕੋਈ ਪਸ਼ੂ ਨਹੀਂ ਇਸ ਤਰ੍ਹਾਂ ਦਾ ਆਪਾਂ ਨੂੰ ਚਮਕਦਾ। ਇੱਥੇ ਇਹ ਤੀਲੂਆਂ ਦੀਆਂ, ਕਾਨਿਆਂ ਦੀਆਂ ਚਟਾਈਆਂ ਬਣਾ ਕੇ ਵੇਚਦੇ ਨੇ, ਬਿਜ਼ਨਸ ਹੈ ਇਹਨਾਂ ਦਾ ਇਸ ਬਾਰਡਰ ਏਰੀਏ ਦੇ ਵਿੱਚ। ਇਸ ਤਰ੍ਹਾਂ ਇਹ ਤੀਲੂ ਕਾਨੇ ਇਕੱਠੇ ਕਰਕੇ ਉਹਨਾਂ ਦੇ ਚਟਾਈਆਂ ਬਣਾਉਂਦੇ ਨੇ। ਇਸ ਪਿੰਡ ਦਾ, ਜੋ ਇਹ ਪਿੰਡ ਸਾਹਮਣੇ ਹੈਗਾ, ਇਹਦਾ ਇਹ ਬਿਜ਼ਨਸ ਆ। ਦੇਖੋ ਇੱਥੇ ਬਣਾਉਂਦੇ ਰਹਿੰਦੇ ਨੇ, ਹਰੇਕ ਦੁਕਾਨਦਾਰ ਸਾਰਾ ਦਿਨ ਬੁਣਦਾ ਰਹਿੰਦਾ। ਇਹ ਜਿਹੜੇ ਕੁੱਪ ਜਿਹੇ ਨਜ਼ਰ ਆ ਰਹੇ ਨੇ, ਇਹ ਤੀਲੂਆਂ ਦੇ ਖੜ੍ਹੇ ਕਰੇ ਹੋਏ ਨੇ ਕਾਨੇ। ਇਹ ਜਿਹੜੀ ਰੇਲਵੇ ਲਾਈਨ ਆਪਣੇ ਨਾਲ ਨਾਲ ਚੱਲ ਰਹੀ ਹੈ, ਇਹ ਡੇਰਾ ਬਾਬਾ ਨਾਨਕ ਵਾਲੀ ਰੇਲਵੇ ਲਾਈਨ ਹੈ, ਜੋ ਪਾਕਿਸਤਾਨ ਵਾਲੀ ਸਾਈਡ ਹਾਲੇ ਪਟੜੀਆਂ ਪਈਆਂ ਨੇ, ਭਾਰਤ ਵਾਲੀ ਸਾਈਡ ਆਪਾਂ ਨੂੰ ਪਤਾ ਨਹੀਂ ਹੈਗੀਆਂ ਕਿ ਨਾ, ਅਤੇ ਪਰ ਇਹ ਲਾਈਨ ਕੰਮ ਨਹੀਂ ਆਉਂਦੀ। ਜਦੋਂ ਤੋਂ ਆਵਾਜਾਈ ਇਹਦੇ ਉੱਪਰ ਬੰਦ ਕੀਤੀ ਹੋਈ ਹੈ, ਉਸ ਤੋਂ ਬਾਅਦ ਕਦੇ ਇਹ 'ਤੇ ਟ੍ਰੇਨ ਨਹੀਂ ਚੱਲੀ, ਨਾ ਇਹਦੀ ਕਦੇ ਰਿਪੇਅਰ ਵਗੈਰਾ ਹੋਈ ਹੈ। ਇਹ ਡੇਰਾ ਬਾਬਾ ਨਾਨਕ ਵਾਲੀ ਆ, ਦੇਖੋ ਇਹ ਚੱਲ ਰਹੀ ਹੈ ਇਹ ਲਾਈਨ, ਇਹ ਰੇਲਵੇ ਲਾਈਨ ਬੰਦ ਹੈ ਡੇਰਾ ਬਾਬਾ ਨਾਨਕ ਵਾਲੀ। ਇਹ ਹੈ ਨਾਰੋਵਾਲ ਯੂਨੀਵਰਸਿਟੀ।
ਨਾਰੋਵਾਲ ਇੱਕ ਜ਼ਿਲ੍ਹਾ ਹੈ ਪੱਛਮੀ ਪੰਜਾਬ ਦਾ, ਉਹਦੀ ਇਹ ਯੂਨੀਵਰਸਿਟੀ ਹੈ। ਕਰਤਾਰਪੁਰ ਸਾਹਿਬ ਉਸੇ ਨਾਰੋਵਾਲ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ। ਟਰੈਕਟਰ ਦੇਖੋ ਇਹਨਾਂ ਦੇ, ਛੋਟੇ ਛੋਟੇ ਜਿਹੇ ਟਰੈਕਟਰ ਨੇ। 4-5 ਤਰ੍ਹਾਂ ਦੇ ਮੋਟਰਸਾਈਕਲ ਕੰਪਨੀਆਂ ਨੇ, ਜਿਹਦੇ ਵਿੱਚ ਚਾਈਨਾ ਮੇਡ ਵੀ ਨੇ। ਚਾਈਨਾ ਦੀ ਕੰਪਨੀਆਂ ਇੱਥੇ ਆਪਣੇ ਮੋਟਰਸਾਈਕਲ ਵੇਚਦੀਆਂ ਨੇ। ਉਸ ਤੋਂ ਇਲਾਵਾ ਇਹਨਾਂ ਦੀਆਂ ਆਪਦੀਆਂ ਵੀ ਤਿੰਨ ਕੁ ਕੰਪਨੀਆਂ, ਤਿੰਨ ਚਾਰ ਕੰਪਨੀਆਂ ਆਪਦੀਆਂ ਨੇ ਪਾਕਿਸਤਾਨ ਦੀਆਂ, ਪਰ ਦੇਖਣ ਨੂੰ ਸ਼ਕਲ ਸੂਰਤ ਸਭ ਦੀ ਸੇਮ ਹੀ ਹੁੰਦੀ ਹੈ। ਇਸੇ ਤਰ੍ਹਾਂ ਹੀ ਪੂਰਾ ਕਾਫਲਾ ਪਾਰਕਿੰਗ ਦੇ ਵਿੱਚ ਆਪਣੀਆਂ ਬੱਸਾਂ ਲਗਾ ਦੇਵੇਗਾ ਤੇ ਫਿਰ ਬਾਅਦ ਦੇ ਵਿੱਚ ਸੰਗਤਾਂ ਉੱਤਰ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨਗੀਆਂ।
ਸਮਾਨ
ਪਤਾ ਨਹੀਂ ਜੀ ਕੀ ਕਹਿ ਸਕਦੇ ਹਾਂ, ਕੁਝ ਕਹਿ ਨਹੀਂ ਸਕਦੇ ਹਲੇ ਤਾਂ।
ਮਤਲਬ ਜਿਹੜੀ ਗੱਡੀ ਖਰਾਬ ਸੀ ਉਹ ਵੀ ਪੁੱਛ ਆ ਗਿਆ ਨੇ ਨਾਲ ਹੀ।
ਨਾਮ ਕੀ ਬਾਈ? HARIKA TRAVELLER.
ਓਏ ਤੇ ਬਿਨੇ ਉਹ ਬੈਠੇ।
ਨਾਮ ਕੀ ਬਾਈ? HARIKA TRAVELLER.
ਓਏ ਤੇ ਬਿਨੇ ਉਹ ਬੈਠੇ।
ਉਹ ਅਗਲਾ ਨਾ ਅਗਲੇ ਗੇਟ ਕੋਲ ਲੈ ਜਾਓ, ਉੱਥੇ ਰਸ਼ ਪਿਆ ਹੈ ਪਾਣੀ ਦਾ।
ਹਾਂ ਜੀ, ਹਾਂ ਜੀ, ਕਾਰਡ ਪੈਂਦਾ। ਇਸ ਜਗ੍ਹਾ ਤੇ ਡਿਸਪੈਂਸਰੀ ਬਣਾਈ ਗਈ ਹੈ ਮੈਡੀਕਲ ਐਮਰਜੈਂਸੀ ਦੇ ਲਈ। ਡਾਕਟਰ ਸਾਹਿਬ ਇੱਥੇ ਯਾਤਰੀਆਂ ਦਾ ਪੇਸ਼ੈਂਟ ਬੀਪੀ ਵਗੈਰਾ ਚੈੱਕ ਕਰਦੇ।
ਦੋ ਗੋਲੀਆਂ ਹੈ ਖਾਣੀਆਂ, ਦੋ ਇਕੱਠੀਆਂ ਹੁਣ ਖਾਣੀਆਂ। ਬੀਪੀ ਬਹੁਤ ਜ਼ਿਆਦਾ ਤੇ ਖਾਓ ਹੈ ਤੇ ਕੱਲ ਕੱਲ ਫਿਰ ਖਾਣੀ ਪੈਣੀ, ਇਹ ਵੀ ਤੁਹਾਨੂੰ ਖਾਣੀ। ਨਾਮ ਕੀ ਹੈ?
ਉਹ ਲੈ ਗਾਲਾਂ ਕੱਢੋ ਕਹਿੰਦੇ।
ਗੁੱਸਾ ਗੁੱਸਾ ਹੈਗਾ ਤਾਂ ਫੇਰ ਹੀ ਪੂਰਾ।
ਕੀ ਗੁੱਸਾ ਸ਼ਾ ਉਹ ਰਾਤ ਨੂੰ ਵੱਜ ਜਾਣਾ ਫਿਰ ਰਾਤ ਨੂੰ ਹੋ ਜਾਂਦੀ।
ਚਲੋ ਤੁਹਾਡੇ ਵਾਲੇ ਦੇਖੀਏ ਗੁੱਸਾ ਵਧਾਉਣਾ ਕਿ ਘਟਾਉਣਾ ਹੈ।
ਹਾਂਜੀ, ਇਸ ਟਾਈਮ ਬਿਲਕੁਲ ਨਾਲ।
ਸ਼ੂਗਰ ਚੈੱਕ ਹੁੰਦੀ।
ਅੱਛਾ, ਸ਼ੂਗਰ ਚੈੱਕ ਕਰਨਾ। ਅੱਛਾ।
ਹਫਤਾ ਹੋ ਗਿਆ ਗੋਲੀ ਨਹੀਂ ਖਾਧੀ, ਹੁਣ ਉੱਥੇ ਕੰਮ ਚੱਲਣ ਦਿਆ।
ਹਾਂ।
ਸ਼ੂਗਰ ਦੀ ਗੋਲੀ ਨਹੀਂ ਖਾਧੀ? ਦੱਸ ਦੇ ਮੇਰੇ ਕੋਲ ਕਿਸੇ ਵੇਲੇ
ਉਹ ਤਾਂ ਡਿਸਪੈਂਸਰੀ ਨਾਲੇ ਹੁੰਦੀ, ਜਦੋਂ ਮਰਜ਼ੀ ਲੈ ਲੈਂਦੇ।
ਸ਼ੂਗਰ ਦੀ ਗੋਲੀ ਨਾਲ।
ਇੱਥੇ ਨਹੀਂ ਖਾਂਦੇ।
ਖਾਧੀ ਨਹੀਂ ਉਦੋਂ ਦੀ ਉਹ ਪਈ। ਸ਼ੂਗਰ ਫਿਰ ਸਵੇਰੇ ਸਵੇਰੇ ਚੈੱਕ ਕਰਾਇਓ ਸਵੇਰੇ।
ਹਾਂ, ਹੁਣ ਖਾਧੇ ਪੀਤੇ ਕਰਕੇ।
399 400।
ਖਾ ਪੀ ਕੇ, ਮਿੱਠਾ ਮੁੱਠਾ ਖਾ ਕੇ, ਪਾਣੀ ਪੀ ਕੇ।
ਹੋਣੀ ਹੈ।
9:24, अभी तो 6, हाँ, 3 माह है।
ਹੋਣੀ ਲੱਗੀ, ਹੋਣੀ ਲੱਗੀ ਹੈ ਕਿ ਪਹਿਲਾਂ ਲੱਗੀ?
ਹੋਣੀ ਹੋਣੀ ਆ 2-3 ਦਿਨਾਂ ਦੀ।
कल का वो वहीं पे करतारपुर साहब।
बैंडेज चेंज की, क्या चेंज किया आपने?
थोड़ा बैंडेज किया, अब इसको हम शिफ्ट कर रहे हैं, लाहौर जाके एक्सरे कराएंगे।
होगा ना वहाँ पे।
वो ठीक था, वो चेक किया आपने?
हाँ जी, वो नहीं, कंप्रेशन आया हुआ है।
चले, कोई जरूरत है ਦੱਸੋ।
ਕੋਈ ਨਹੀਂ, ਮਿਹਰਬਾਨੀ।
ਸਰਦਾਰ ਜੀ, ਕਿੱਥੋਂ ਆਏ ਹੋ, ਕਿਹੜੇ ਜ਼ਿਲ੍ਹੇ ਤੋਂ?
ਹਾਂ, ਫਿਰੋਜ਼ਪੁਰ ਚੌਕ ਹੈ।
ਜੱਟ ਹੋ?
ਹਾਂਜੀ।
ਹਾਂ।
ਹਾਂਜੀ।
ਕਿਹੜੇ?
ਸੰਧੂ।
ਹਾਂ, ਸੰਧੂ ਸਾਹਿਬ ਜ਼ਿੰਦਾਬਾਦ। ਚਲੋ।
चलिए।
आप अपनी वीडियो बनाए।
ਕਿਸੇ ਤਰ੍ਹਾਂ ਦੀ ਕੋਈ ਵੀ ਮੈਡੀਕਲ ਕੰਡੀਸ਼ਨ ਆਉਂਦੀ ਹੈ ਤਾਂ ਨਾਲ ਐਂਬੂਲੈਂਸ ਵਗੈਰਾ ਸਭ ਪ੍ਰਬੰਧ ਹੁੰਦਾ ਹੈ। ਇੱਥੇ ਬਾਪੂ ਜੀ ਦੇ ਗਿੱਟੇ ਨੂੰ ਕੋਈ ਤਕਲੀਫ ਸੀਗੀ, ਕੋਈ ਉਤਰਿਆ ਸੋਜ ਵਗੈਰਾ ਆਈ ਹੋਈ ਸੀ, ਤਾਂ ਇਹਨਾਂ ਨੂੰ ਪੂਰਾ ਟਰੀਟਮੈਂਟ ਦਿੱਤਾ ਜਾ ਰਿਹਾ ਤੇ ਸੀਨੀਅਰ ਅਫਸਰ ਵੀ ਪੂਰੀ ਗੌਰ ਰੱਖ ਰਹੇ ਨੇ ਪੇਸ਼ੈਂਟ ਦੀ।
ਕਰਤਾਰਪੁਰ ਬਾਬੇ ਦੇ ਪੈਰ ਗਏ ਸੀ, ਯੂਰਿਕ ਐਸਿਡ
ਨਹੀਂ, ਪਿੱਛੇ ਕਰੋ ਯਾਰ। ਉਹ ਨਹੀਂ, ਪੈਰ ਨੂੰ ਸੋਜ ਹੀ ਪੈ ਗਈ 2-3 ਦਿਨਾਂ ਦੀ।
ਇਹ ਸੋਜ ਘਰ ਜਾ ਕੇ ਲਾਣੀ ਨੇ।
ਹਾਂ, ਉਹ ਤਾਂ ਟਿਕ ਕੇ ਬੈਠਣ ਨਾਲੇ ਉੱਤੇ।
ਹਵਾ ਲੱਗਣ ਦਿਓ ਸਰਦਾਰ ਸਾਹਿਬ।
ਚਲੋ।
ਅੱਛਾ ਜੀ।
ਕੇ ਪ੍ਰਸ਼ਾਦੇ ਪਕਾ ਕੇ ਅੱਧ ਕੱਚੇ ਪ੍ਰਸ਼ਾਦੇ ਪਕਾ ਕੇ ਵੀ ਖਾਧੇ। ਫਿਰ ਉੱਥੋਂ ਸਿੱਖ ਗਾਂਹ ਜਦੋਂ ਪਹਾੜਾਂ ਵਿੱਚ ਪ੍ਰਵੇਸ਼ ਕਰਨ ਤੇ ਪਹਾੜਾਂ ਵਿੱਚ ਪ੍ਰਵੇਸ਼ ਕਰਦਿਆਂ ਲਖਪਤ ਰਾਏ ਬਾਈ ਧਾਰ ਦੇ ਪਹਾੜੀ ਵਾਲੇ ਨੂੰ ਹੁਕਮ ਤੇ ਘਾਤ ਕਰ ਦਿਆਂਗੇ। ਸਿੱਖ ਜ਼ਿੰਦਾ ਜਾਂ ਮੁਰਦਾ ਲੱਭਣ ਵਾਲੇ ਨੂੰ ਵੱਡੇ ਇਨਾਮ ਦੇ ਕੇ ਸਰਕਾਰ ਨਵਾਜ਼ੇਗੀ। ਜਸਪਤ ਰਾਏ ਦੇ ਭਰਾ ਲਖਪਤ ਰਾਏ ਨੇ ਐਨਾ ਜ਼ੁਲਮ ਕੀਤਾ, ਸਿੱਖ ਲਾਹੌਰ ਤੋਂ ਹੁੰਦੇ ਵਾਇਆ ਗੁਰਦਾਸਪੁਰ ਨੂੰ ਨਿਕਲ ਕੇ ਤੇ ਫਿਰ ਜਾ ਕੇ ਗੁਰਦਾਸਪੁਰ ਦੇ ਅੰਦਰ ਕਾਹਨੂੰਵਾਨ ਦੇ ਛੰਭ ਵਿੱਚ ਲੁਕੇ। ਪਿਆਰੀ ਸਾਧ ਸੰਗਤ, ਕਦੇ ਉਸ ਛੰਭ ਵਿੱਚ ਜਾਣ ਦਾ ਮੌਕਾ ਮਿਲੇ। ਅੱਜ ਉਹ ਬੇਸ਼ੱਕ ਸਥਾਨ ਜਿਹੜੇ ਨੇ ਬੜੇ ਵਿਕਸਿਤ ਹੋ ਚੁੱਕੇ ਨੇ, ਪਰ ਉਹਨਾਂ ਸਥਾਨਾਂ ਉੱਤੇ ਅੱਜ ਵੀ ਜ਼ਮੀਨ ਜਿਹੜੀ ਆ ਸਿਉਂਕ ਭਰੀ ਹੈ, ਸੇਮ ਆਉਂਦੀ ਹੈ। ਉਸ ਜ਼ਮੀਨ ਦੇ ਵਿੱਚ ਝੋਨੇ ਦੀ ਫਸਲ ਤਾਂ ਹੋ ਸਕਦੀ ਹੈ, ਕਣਕ ਦੀ ਫਸਲ ਜਿਹੜੇ ਕਿਸਾਨ ਆ ਉਹ ਨਹੀਂ ਲਾ ਸਕਦੇ ਕਿਉਂਕਿ ਜ਼ਮੀਨ ਸੇਮ ਵਾਲੀ ਹੈ। ਇਸ ਕਾਹਨੂੰਵਾਨ ਦੇ ਛੰਭ ਵਿੱਚ ਸਿੱਖਾਂ ਨੇ ਪਨਾਹ ਲਈ। ਪਹਿਲੇ ਤਾਂ ਲਖਪਤ ਰਾਏ ਆਪਣੇ ਸਿਪਾਹੀ ਜੰਗਲ ਵਿੱਚ ਭੇਜਦਾ ਤੇ ਜੰਗਲ ਵਿੱਚ ਜਾ ਕੇ ਤੇ ਸਿੱਖਾਂ ਨੂੰ ਲੱਭਣ ਦਾ ਯਤਨ ਕਰਦਾ, ਪਰ ਜਦੋਂ ਪਕਾ ਰਹੇ ਆ ਜੱਸਾ ਸਿੰਘ ਆਹਲੂਵਾਲੀਆ ਤੇ ਜੱਸਾ ਸਿੰਘ ਰਾਮਗੜ੍ਹੀਆ ਜੀ, ਸਰਦਾਰ ਬਾਬੂ ਸਿੰਘ ਜੀ ਰੰਗਰੇਟਾ, ਉਹ ਸਾਰੇ ਸਿੱਖ ਇਸ ਪਾਵਨ ਸਥਾਨ ਤੇ ਲੰਗਰ
ਅਤਿ ਉੱਚਾ ਤਾਕਾ ਦਰਬਾਰਾ। ਇਸ ਤਰ੍ਹਾਂ ਇੱਟਾਂ ਦੇ ਨਾਲ ਸ਼ਬਦ ਬਣਾ ਕੇ ਬਹੁਤ ਸੁੰਦਰ
ਤਿਆਰ ਕਰਦੇ ਆ। ਤੇ ਇਹ ਐਮਨਾਬਾਦ ਦਾ ਤਕੜਾ ਸੀ ਜਸਪਤ ਰਾਏ ਆਣ ਕੇ ਸਿੱਖਾਂ ਨੂੰ ਬੇਨਤੀ ਕਰਦਾ ਕਿ ਸਿੱਖੋ, ਜਲਦੀ ਜਲਦੀ ਆਪਣਾ ਕੋਈ ਵੀ ਵਾਹਨ ਚੁੱਕੋ ਤੇ ਰੋੜੀ ਸਾਹਿਬ ਦੇ ਸਥਾਨ ਤੋਂ ਚਲੇ ਜਾਓ।
ਲਿਖਿਆ ਗਿਆ ਹੈ। ਇਹ ਸਰੋਵਰ ਸਾਹਿਬ ਹੈ। ਇਹ ਆਪਾਂ ਪਹਿਲਾਂ ਪੜ੍ਹਿਆ ਸੀਗਾ, ਮਨ ਇੱਛਾ ਦਾਨ ਕਰਨੰ ਸਰਬੱਤਰ ਆਸਾ ਪੂਰਨ ਹੈ। ਇਧਰ ਬਾਗ ਹੈ। ਅੱਛਾ, ਠੀਕ ਹੈ। ਉਧਰਲੇ ਪਾਸੇ ਅਤਿ ਉੱਚਾ ਤਾਕਾ ਦਰਬਾਰਾ ਲਿਖਿਆ, ਤਾਂ ਇਹਦੇ ਇਸ ਪਾਸੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਲਿਖਿਆ ਹੋਇਆ ਹੈ। ਇਸ ਗੇਟ ਦੇ ਦੋਵੇਂ ਪਾਸੇ ਗੁਰਬਾਣੀ ਦੀਆਂ ਦੋ ਵੱਖਰੀਆਂ ਵੱਖਰੀਆਂ ਤੁਕਾਂ ਲਿਖੀਆਂ ਗਈਆਂ ਨੇ।
ਭਾਈ ਦੇ ਇਤਿਹਾਸ ਵਿੱਚ ਜਿਸ ਦਾ ਨਾਮ ਭਾਈ ਬਾਹੂ ਸਿੰਘ ਆਇਆ, ਇਹ ਰੰਗਰੇਟਾ ਸਿੰਘ ਝਰੀਟਕੇ ਨੇ ਹਾਥੀ ਦੀ ਪੂੰਛ ਫੜ ਕੇ ਤੇ ਜਸਪਤ ਰਾਏ ਦੇ ਹਾਥੀ ਤੇ ਚੜ੍ਹ ਕੇ ਤੇ ਪਾਤਸ਼ਾਹ ਦਾ ਸਿਰ ਜਿਹੜਾ ਸੀ ਉਹ ਕਲਮ ਕਰ ਦਿੱਤਾ। ਇਹਦਾ ਸਿਰ ਬਿਨਾਂ ਧੜ ਤੋਂ ਲੈ ਕੇ, ਇਹਦਾ ਧੜ ਲੱਥ ਗਿਆ, ਪੈਦਲ ਆਉਂਦੇ ਜ਼ਕਰੀਆ ਖਾਨ ਕੋਲ ਪਹੁੰਚਿਆ। ਪਹੁੰਚ ਕੇ ਜਾ ਕੇ ਮਿੰਨਤ ਕੀਤੀ, ਬੇਨਤੀ ਕੀਤੀ ਕਿ ਮੇਰੇ ਭਰਾ ਦੀ ਮੌਤ ਦਾ ਬਦਲਾ ਜਿਹੜਾ ਉਹ ਮੈਨੂੰ ਲੈਣ ਦੀ ਇਜਾਜ਼ਤ ਦਿੱਤੀ ਜਾਵੇ।
ਇਸ ਪਾਸੇ ਬਾਗ ਹੈ ਤੇ
ਇਹਨੇ ਆਪਣੀ ਪੱਗ ਲਾਹੀ, ਲਖਪਤ ਰਾਏ ਨੇ ਆਪਣੀ ਪੱਗ ਲਾਹੀ ਤੇ ਪੱਗ ਲਾ ਕੇ ਹੁਕਮ ਕਰ ਦਿੱਤਾ, ਜਦ ਤੱਕ ਮੈਂ ਆਪਣੇ ਭਰਾ ਦੀ ਮੌਤ ਦਾ ਬਦਲਾ ਨਹੀਂ ਲੈ ਲੈਂਦਾ, ਸਿੱਖਾਂ ਦਾ ਸਿਰਾ ਕੁਝ ਨਹੀਂ ਸਕਦਾ।
ਲੋਕ ਥੋੜ੍ਹਾ ਜਿਹਾ ਜ਼ਿਆਦਾ ਦੂਰ ਦੂਰ ਨਿਕਲ ਗਏ। ਡਿਜ਼ਾਈਨਿੰਗ ਗੁਰਦੁਆਰਾ ਸਾਹਿਬ ਦੀ ਉੱਪਰਲੀ ਛੱਤ ਦੀ ਬਹੁਤ ਸੋਹਣੀ ਹੈ, ਹੇਠਲਾ ਵੀ ਬਹੁਤ ਵਧੀਆ ਹੈਗਾ, ਪਰ ਉੱਪਰ ਜੋ ਡਿਊਟੀ ਸਾਹਿਬ ਦੀ ਜੋ ਛੱਤ ਮੇਨ ਬਣਾਈ ਗਈ ਹੈ ਨਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਇੱਧਰੋਂ ਸਾਹਮਣੇ ਸੂਰਜ ਪੈਣ ਕਰਕੇ ਦਿਖ ਨਹੀਂ ਰਿਹਾ।
ਸਾਰੇ ਸੋਧੀ ਕਹਿ ਕੇ ਨਤਕਾਰਿਆ ਕਰਨਗੇ, ਸੋਧੀ ਕਿਹਾ ਕਰਨਗੇ। ਤੇ ਇੱਕ ਜਿਹੜਾ ਤੁਸੀਂ ਗੁਰੂ ਗੁਰੂ ਦੀ ਧੁਨ ਉਚਾਰਨ ਕਰਦੇ ਹੋ ਨਾ, ਤੁਹਾਡੇ ਹਿਰਦਿਆਂ ਵਿੱਚੋਂ ਗੁਰੂ ਦਾ ਡਰ ਨਹੀਂ ਹੁੰਦਾ ਜਾਂਦਾ। ਕੋਈ ਵੀ ਗੁੜ ਨੂੰ ਗੁੜ ਨਹੀਂ ਕਹੇਗਾ, ਅੱਜ ਤੋਂ ਬਾਅਦ ਰੋੜੀ ਕਹਿਣਗੇ। ਪਿਆਰੀ ਸਾਧ ਸੰਗਤ, ਉਸ ਵੇਲੇ ਹੁਕਮ
ਆਪਣੀ ਜੰਗੀ ਹੱਥ ਪਾ ਕੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਆਪ ਖੇਤੀਬਾੜੀ ਕਰਿਆ ਕਰਦੇ। ਉਹਨਾਂ ਪਾਵਨ ਸਥਾਨਾਂ ਤੋਂ ਹੁੰਦਿਆਂ ਇਸ ਪਾਵਨ ਸਥਾਨ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਚਰਨ ਪਾਏ ਸਨ। ਪਿਆਰੀ ਸਾਧ ਸੰਗਤ, ਇਹ ਪਾਵਨ ਸਥਾਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੀਆਂ ਯਾਤਰਾਵਾਂ ਦੌਰਾਨ ਅਹਿਮਦਾਬਾਦ ਵੀ ਹੋ ਕੇ ਯਾਤਰਾ ਦੌਰਾਨ ਪਵਿੱਤਰ ਕੀਤਾ। ਇਤਿਹਾਸ ਬਹੁਤ ਰੌਸ਼ਨ ਹੈ ਇਸ ਪਾਵਨ ਸਥਾਨ ਦਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ 1490 ਈਸਵੀ ਦੇ ਵਿੱਚ, ਪਿੰਡਾ ਮਹਿਤਾ ਕਲਿਆਣ ਦਾ 1500 ਈਸਵੀ ਤੱਕ ਚੱਲਦੀਆਂ ਰਹੀਆਂ। 1499 1500 ਈਸਵੀ ਤੋਂ ਸ਼ੁਰੂ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਹਰ ਉਸ ਇਨਸਾਨ ਤੱਕ ਪਹੁੰਚ ਕਰਦੇ ਆ ਜਿਸ ਇਨਸਾਨ ਨੇ ਵੀ ਆਪਣੇ ਆਪ ਨੂੰ ਆਪਣੇ ਆਪੇ ਦੀ ਪਛਾਣ ਨਾ ਕੀਤੀ। ਇਹ ਰੋੜੀ ਦਾ ਇਹ ਪਾਵਨ ਸਥਾਨ, ਜਿਸ ਸਥਾਨ ਤੇ ਅੱਜ ਅਸੀਂ ਬੈਠੇ ਹੋਏ ਹਾਂ, ਇਹ ਪਾਵਨ ਸਥਾਨ ਪੰਜਾਬ ਦੇ ਭਾਈ ਲਾਲੋ ਜੀ, ਇਸ ਗੁਰਸਿੱਖ
ਵਾਹਿਗੁਰੂ। ਭਾਈ ਸਾਹਿਬ ਦੱਸ ਸਕਦੇ ਹੋ?
ਜੀ ਨੇ ਆਪਣੇ ਪਾਕ
ਇਹ ਵਹੀ ਸੱਚਖੰਡ ਸਥਾਨ ਹੈ।
ਅੱਛਾ ਠੀਕ ਹੈ।
ਮੇਨ ਸਥਾਨ ਜਿਹੜਾ ਹੈ ਨਾ, ਜਿੱਥੇ ਤੁਸੀਂ ਪਹਿਲੇ ਦਰਸ਼ਨ।
ਹਾਂ ਹਾਂ,
ਦੇ ਰਸਤੇ ਤੇ ਪਾ ਕੇ ਅਕਾਲ ਪੁਰਖ ਦੇ ਚਰਨਾਂ ਵਿੱਚ ਜੋੜਨਾ।
ਪਾਣੀ ਚਾਹ ਸੰਗਤ ਵਾਸਤੇ ਤਿਆਰ ਕੀਤਾ ਗਿਆ, ਆਪਾਂ ਵੀ ਛਕ ਲਈਏ।
ਪਿਆਰੀ ਸਾਧ ਸੰਗਤ, ਭਾਈ ਲਾਲੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕੋ ਇੱਕ ਅਜਿਹਾ ਸਿੱਖ ਹੋਇਆ ਜਿਸ ਸਿੱਖ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੁਖਾਤਬ ਹੋ ਕੇ ਚਾਰ ਸ਼ਬਦ ਵੀ ਉਚਾਰਨ ਕੀਤੇ। ਭਾਈ ਲਾਲੋ ਦੀ ਨਾਲ ਕੀਤੀ ਉਸ ਭਵਿੱਖਬਾਣੀ ਨੂੰ ਸਤਿਗੁਰ ਨੇ ਸੱਚ ਵੀ ਕੀਤਾ ਤੇ ਭਾਈ ਲਾਲੋ ਦੇ ਘਰ ਵਿੱਚ ਆਣ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਰਵਾਜ਼ਾ ਖੜਕਾਉਂਦੇ ਨੇ। ਭਾਈ ਲਾਲੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਹੁਤ ਨਿਮਰਤਾ ਭਰਿਆ ਸਿੱਖ ਸੀ। ਇਸ ਸਿੱਖ ਨੇ ਆਪਣੀ ਅੱਖੀਂ ਬਾਬਰ ਦੇ ਹਮਲੇ ਨੂੰ ਤੱਕਿਆ। ਇਸ ਸਿੱਖ ਨੇ ਆਪਣੇ ਰਸਮਾਂ ਦੇ ਨਾਲ ਸਤਿਗੁਰ ਨੂੰ ਬਾਬਰ ਦੇ ਹਮਲੇ ਦੀ ਸਾਰੀ ਜਾਣਕਾਰੀ ਦਿੱਤੀ ਤੇ ਇਸੇ ਸਿੱਖ ਦੇ ਘਰ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣਾ ਪਹਿਲਾ ਦਾਤਾ ਛਕ ਰਹੇ।
ਅਸੀਂ ਕਈ ਵਾਰ ਆਪਣੇ ਘਰਾਂ ਵਿੱਚ ਲੱਗੀਆਂ ਤਸਵੀਰਾਂ ਦੇਖਦੇ ਹਾਂ ਤੇ ਘਰਾਂ ਤੱਕ ਵੀ ਪਹੁੰਚ ਕੀਤੀ, ਟਿਕਾਣਿਆਂ ਤੱਕ ਵੀ ਪਹੁੰਚ ਕੀਤੀ, ਪਰ ਸਾਰੇ ਇਤਿਹਾਸ ਵਿੱਚ ਭਾਈ ਲਾਲੋ ਕੇਵਲ ਇੱਕੋ ਵਾਰੀ ਨਾਨਕ ਫਕੀਰ ਨੂੰ ਪ੍ਰਸ਼ਾਦਾ ਛਕਾ ਰਿਹਾ ਤੇ ਮੇਰਾ ਭਾਣਾ ਬੱਚਾ ਤੁਸੀਂ ਦੇਣਗੇ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਭਾਈ ਲਾਲੋ ਸ਼ਿਵਨਾਥ ਤੇ ਰਾਜਾ ਸ਼ਿਵਨਾਥ ਸ਼੍ਰੀਲੰਕਾ ਦਾ ਰਾਜਾ ਸੀ, ਜਿਹੜਾ ਸਤਿਗੁਰ ਨੂੰ ਮੋਹਿਤ ਕਰਨ ਵਾਸਤੇ ਜਾਦੂਗਰ ਨੇ ਉਹ ਭੇਜਦਾ ਹੈ ਤੇ ਮੇਰੇ।
ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਹੁਣ ਬੱਸਾਂ ਰੈਡੀ ਹੋ ਗਈਆਂ। ਪਹਿਲਾਂ 2 ਨੰਬਰ ਬੱਸ ਦੇ ਵਿੱਚ ਪ੍ਰੋਬਲਮ ਸੀਗੀ, ਕੋਈ ਪਿੱਛੇ ਰੁਕ ਗਈ ਸੀ ਉਹ, ਤੇ ਹੁਣ ਸਾਰੀਆਂ ਬੱਸਾਂ ਰੈਡੀ ਨੇ ਤੇ ਸੰਗਤ ਆਪਣੀਆਂ ਬੱਸਾਂ ਵੱਲ ਰਵਾਨਾ। ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਡੇਰਾ ਸਾਹਿਬ ਲਾਹੌਰ। ਕਵੇਲਾ ਹੋ ਗਿਆ, ਹਨੇਰਾ ਹੋ ਗਿਆ, ਤੇ ਹੁਣ ਆਪਾਂ ਚੱਲਦੇ ਹਾਂ ਆਪਣੀਆਂ ਬੱਸਾਂ ਵੱਲ। ਪ੍ਰੋਬਲਮ ਆਈ ਤੇ
ਇੱਧਰ ਨਹੀਂ ਖੜੀਆਂ ਸੀ ਬੱਸਾਂ ਕਿ ਇੱਥੇ ਉਤਾਰਿਆ ਸੀ?
ਉਰੇ ਤਾਰਿਆ ਸੀ, ਉਧਰ ਲੱਗ ਗਈਆਂ ਸਾਈਡ ਤੇ।